ਰਹੇ ਰਹੇ ਸਿੱਖੀ ਗਾਦੀ ਅੱਛਾ ਉਹ ਜੋ ਪਈਏ ਪੀਓ ਕਰੋ ਨਾ ਖੜੀ ਨਾਲ ਹਰੀ ਜੀ ਐ ਨਾ ਬੜਾ ਕਰਦਾ ਇੱਕ ਮਿੰਟ ਸੱਤਿਆਂ ਨਾਲ ਮਿਲਣ ਲਿਆ ਮਿਲਣ ਲਿਆ ਆਜੋ ਆਜੋ ਇੱਕ ਮਿੰਟ ਅੰਤ ਲੰਘ ਜਾ ਲੰਘ ਜਾ ਆਜੋ ਆਜੋ ਪਾ ਦਿਓ ਹਾਰੇ ਪਾ ਦਿਓ ਹਰ ਪਾ ਦਿਓ ਉਹਦੇ ਪਿੱਛੇ ਪਾਣੀ ਗੈਰੀ ਚੱਲਣੋ ਉਹ ਗੈਰੀ ਆਜੋ ਜੀ ਆਜੋ ਬਸ ਹੈਗਾ ਹੈਪੀ ਜੀ ਹੈਪੀ ਹੈਪੀ ਆਜਾ ਹੋ ਗਿਆ ਜੀ ਆ ਕੇ ਆ ਜੀ ਹਾਲ ਹੈ ਬਿੱਟੂ ਜੀ ਆਵੀਂ

ਮੈਨੂੰ ਖੁਸ਼ੀ ਹੈ ਕਿ ਮੈਂ ਨਾਬੇ ਵਰਗੇ ਇਤਿਹਾਸਿਕ ਸ਼ਹਿਰ 'ਚ ਜਿੱਥੇ ਬਹੁਤ ਹੀ ਮਤਲਬ ਇਨਕਲਾਬੀ ਜਿੱਥੇ ਜਿਹਦੇ ਜਿਹੜੀ ਰਾਜਸ਼ਾਹੀ ਵੀ ਜਿਹੜੀ ਇਨਕਲਾਬੀ ਸੀਗੀ ਦੇਸ਼ ਭਗਤ ਸੀਗੀ ਉਹ ਸ਼ਹਿਰ 'ਚ ਸਰਗੁਰਦਰਸ਼ਨ ਸਿੰਘ ਉਹਨਾਂ ਦੇ ਸ਼ਹਿਰ 'ਚ ਆਇਆ ਹੈਗਾ ਤੇ ਕਾਕਾ ਰੰਦੀਪ ਹੋਰਾਂ ਦੇ ਸ਼ਹਿਰ 'ਚ ਆਇਆ ਖਨੋੜਾ ਸਾਹਿਬ ਦੇ ਸ਼ਹਿਰ 'ਚ ਆਇਆ ਹੈਗਾ ਮੇਰੇ ਨਾਲ ਅਨੰਦ ਮਹਿਤਾ ਜੀ ਨੇ ਔਰ ਸਾਧੂ ਸਿੰਘ ਧਰਮਸੋਧ ਜਿਹੜੇ ਕਿ ਇੱਥੋਂ ਦੇ ਮੰਤਰੀ ਵੀ ਰਹੇ ਨੇ ਐਮਐਲਏ ਵੀ ਰਹੇ ਨੇ ਉਹਨਾਂ ਦੇ ਸ਼ਹਿਰ ਚ ਆਇਆ ਔਰ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਅੱਜ ਜੋ ਮੁਲਕ ਦੀ ਹਾਲਾਤ ਹੈਗੀ ਜਿਹਨਾਂ ਹਾਲਾਤਾਂ ਵਿੱਚ ਮੈਨੂੰ ਕੇਂਦਰ ਦੀ ਕਾਂਗਰਸੀ ਲੀਡਰਸ਼ਿਪ ਨੇ ਜਾਂ ਪੰਜਾਬ ਦੀ ਲੀਡਰਸ਼ਿਪ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਕਿ ਮੈਂ ਹਿੰਦੁਸਤਾਨ ਦੇ ਜਿਹੜਾ ਜਮਹੂਰੀ ਇਤਿਹਾਸ ਹੈ ਜਿਹੜਾ ਇੰਡੀਅਨ ਪਬਲਿਕ ਦੀ ਜਰਨੀ ਹੈ ਸਫਰ ਹੈ ਉਹਦਾ ਜਿਹੜਾ ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈ ਜਿਹਦੇ ਦੇਸ਼ ਦੀ ਭਵਿੱਖ ਦਾ ਨਿਰਣਾ ਹੋਣਾ ਹੈਗਾ ਇਸ ਦੇਸ਼ ਨੇ ਇਸ ਦੇਸ਼ ਨੇ ਰਿਪਬਲਿਕ ਰਹਿਣਾ ਹੈਗਾ ਜਮਹੂਰੀ ਗਣਤੰਤਰ ਰਹਿਣਾ ਹੈਗਾ ਤਰਨ ਪਖ ਰਾਜ ਰਹਿਣਾ ਹੈ ਕਿ ਨਹੀਂ ਰਹਿਣਾ ਜਾਂ ਇੱਕ ਪਾਰਟੀ ਡਾਇਰੈਕਟਰਸ਼ਿਪ ਤਬਦੀਲ ਹੋਣਾ ਹੈਗਾ ਇਸ ਦੇਸ਼ ਨੇ ਲੋਕਾਂ ਵਾਸਤੇ ਰਾਜ ਕਰਨਾ ਹੈਗਾ ਜਾਂ ਚੰਦਕ ਪੂੰਜੀਪਤੀ ਘਰਾਣਿਆਂ ਵਾਸਤੇ ਰਾਜ ਕਰਨਾ ਹੈਗਾ ਇਸ ਦੇਸ਼ ਵਿੱਚ ਸਮਾਜ ਵਿੱਚ ਜ਼ਹਿਰ ਬੀਜਣਾ ਹੈਗਾ ਜ਼ਹਿਰ ਉਗੜਨਾ ਹੈਗਾ ਜਾਂ ਜ਼ਹਿਰੀ ਬੈਤਾ ਬਾਤਾ ਨੂੰ ਬਣਾਣਾ ਹੈਗਾ ਤੇ ਜਾਂ ਭਾਈਚਾਰਕ ਇੱਕ ਸੁਰਤਾ ਵਾਲਾ ਮਾਹੌਲ ਬਣਾਣਾ ਹੈਗਾ ਇਸ ਗੱਲ ਦਾ ਫੈਸਲਾ ਦੋਸ 2024 ਦੇ ਚੋੜਾ ਛੋਣ ਵਾਲਾ ਹੈਗਾ ਔਰ ਇਹਨਾਂ ਮਹੱਤਵਪੂਰਨ ਚੋਣਾਂ ਵਿੱਚ ਮੈਨੂੰ ਕਾਂਗਰਸ ਦੇ ਹਾਈ ਕਮਾਂਡ ਨੇ ਔਰ ਪੰਜਾਬ ਦੀ ਲੀਡਰਸ਼ਿਪ ਨੇ ਇਹ ਕਾਂਗਰਸ ਦਾ ਨਮਾਇੰਦਾ ਬਣਾ ਕੇ ਭੇਜਿਆ ਹੈ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਜੀ ਮੈਂ ਰਸਤੇ ਰਸਤੇ ਵੀ ਹੁੰਦਾ ਆ ਜੀ ਹਰ ਤਰ੍ਹਾਂ ਦਾ ਰਿਸਪੌਂਸ ਮਿਲਿਆ ਆਏਗਾ ਜੀ ਲੋਕਾਂ ਵੱਲੋਂ ਸਾਰੇ ਹਲਕੇ ਤੋਂ ਤੁਹਾਨੂੰ ਸਮ ਰਿਸਪੌਂਸ ਇੱਥੇ ਵੀ ਤਾਂ ਨਜ਼ਰ ਆ ਰਿਹਾ ਹੈਗਾ ਜੀ ਮੈਂ ਆਪਣੇ ਵੱਲੋਂ ਆਪਣੀ ਤਨਮਨ ਤਨ ਨਾਲ ਆਪਣੇ ਇਸ ਕਾਂਗਰਸ ਸੇਵੀ ਕਾਂਗਰਸ ਪਾਰਟੀ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਕਾਂਗਰਸ ਪਾਰਟੀ ਨੂੰ ਦੀ ਮਦਦ ਨਾਲ ਮੈਂ ਕੇਂਦਰ ਵਿੱਚ ਆਪਣੇ ਹਲਕੇ ਦੀ ਨੁਮਾਇੰਦੀ ਜਿਸ ਤਰ੍ਹਾਂ ਪਹਿਲਾਂ ਕੀਤੀ ਹੈਗੀ ਹੈ ਚਾਹੇ ਉਹ ਨਾਬੇ ਵਿੱਚ ਫਾਇਰ ਬ੍ਰਿਗੇਡ ਦਾ ਮਾਮਲਾ ਹੋਵੇ ਚਾਹੇ ਰੇਲਵੇ ਲਾਈਨ ਨੂੰ ਡਬਲ ਕਰਨ ਦਾ ਮਾਮਲਾ ਹੋਵੇ ਚਾਹੇ ਪਾਸਪੋਰਟ ਦਫਤਰ ਖਲਾਨ ਦਾ ਮਾਮਲਾ ਹੋਵੇ ਚਾਹੇ 1200 ਸਕੂਲਾਂ ਜਿਹੜਾ ਬੁਨਿਆਦੀ ਢਾਂਚਾ ਸੁਧਾਰਨ ਦਾ ਮਾਮਲਾ ਹੋਵੇ ਚਾਹੇ ਦਲਤਾਂ ਦੇ ਸਵਰਨ ਜਾਤਾ ਇਸ਼ਾਂਸ ਸ਼ਮਸ਼ਾਨ ਘਾਟਣਾ ਇਕੱਠੇ ਕਰਨ ਦਾ ਮਾਮਲਾ ਹੋਵੇ ਜਿਨਨੇ ਵੀ ਇਨਕਲਾਬੀ ਕੰਮ ਕੀਤੇ ਹੈ ਉਹਨਾਂ ਨੂੰ ਹੋਰ ਅੱਗੇ ਤੋਰਨ ਵਾਸਤੇ ਤੇ ਦੇਸ਼ ਦੇ ਸਾਹਮਣੇ ਆਏ ਸੰਕਟ ਨੂੰ ਠੱਲਣ ਵਾਸ ਸਮਰਤ ਕਰਨ ਵਾਸਤੇ ਮੈਂ ਇਸ ਸੀਟ ਜਿੱਤ ਕੇ ਕਾਂਗਦੀ ਝੋਲੀ ਪਾਉਂਗਾ ਔਰ ਦੇਸ਼ ਨੂੰ ਅੱਗੇ ਤਰੱਕੀ ਦੇ ਰਾਸਤੇ ਲੈ ਕੇ ਜਾਵਾਂਗਾ ਸੈਟ ਕਨੈਕਸ਼ਨਲ ਡੇਲੀ ਮਰ ਰਹੇ ਨੇ ਨੌਜਵਾਨ ਤੁਸੀਂ ਮੁੱਦਾ ਚੁੱਕਿਆ ਸੀ ਫੀਮ ਦੀ ਖੇਤੀ ਜੇ ਸੰਸਦ ਬਣਦੇ ਹੋ ਫਿਰ ਦੁਬਾਰੇ ਮੁੱਦਾ ਚੁੱਕੋ ਦੇਖੋ ਮੈਂ ਇਹ ਫੀਮ ਦੀ ਖੇਤੀ ਨਹੀਂ ਸੀ ਚੱਕਿਆ ਮੈਂ ਚੱਕਿਆ ਐਨਡੀਪੀਐਸ ਐਮੈਂਡਮੈਂਟ ਬਿਲ ਕਿ ਜਿਹੜੇ ਲੋਕੀਂ ਅਪਰਾਧੀ ਨਹੀਂ ਇਹ ਅਪਰਾਧੀ ਨਹੀਂ ਹੈਗੇ ਇਹ ਬਿਮਾਰ ਨੇ ਇਹਨਾਂ ਦਾ ਇਲਾਜ ਹੋਣਾ ਚਾਹੀਦਾ ਇਹਨਾਂ ਨੂੰ ਇਹਦਾ ਕੋਟਾ ਜਿਹੜਾ ਜਿਸ ਤਰ੍ਹਾਂ ਤੁਸੀਂ ਸ਼ਰਾਬ ਵੇਚਦੇ ਹੋ ਜਾਂ ਹੋਰ ਨਸ਼ੇ ਤੁਸੀਂ ਅਲਾਉ ਕਰਦੇ ਹੋ ਅਮਰੀਕਾ ਚ ਭੰਗ ਲਾਓ ਕੈਨੇਡਾ ਚ ਭੰਗ ਲਾਓ ਸਾਬ ਨੇ ਆਪਣੇ ਕਾਨੂੰਨ ਬਦਲ ਦਿੱਤੇ ਪਰ ਭਾਰਤ ਨੇ ਕਾਨੂੰਨ ਨਹੀਂ ਬਦਲਿਆ ਮੈਂ ਕਹਿੰਦਾ ਜਿਹੜੇ ਰਵਾਇਤੀ ਨਸ਼ੇ ਹੈਗੇ ਭੰਗ ਫੀਮ ਤੇ ਭੁੱਕੀ ਇਹਨੂੰ ਇੱਕ ਪਾਸੇ ਕਰੋ ਜਿਹੜੇ ਘਾਤਕ ਨਸ਼ੇ ਹੈਗੇ ਸਮੈਕ ਹੇਰੋਇਨ ਜਿੰਨੀਆਂ ਮਤਲਬ ਸਰ ਮਾਰੂ ਨਸ਼ੇ ਆ ਗਿਆ ਜਾਂ ਫੈਂਟਾਨੀਲ ਹੈਗੀ ਹੈ ਜਾਂ ਹੀਰੋਇਨ ਹੈਗੀ ਹੈ ਉਹਨਾਂ ਨੂੰ ਪਾਸੇ ਕਰੋ ਦੋਹਾਂ ਪ੍ਰਤੀ ਅਲੱਗ-ਅਲੱਗ ਨਜ਼ਰੀਆ ਹੋਵੇ ਇਹਨਾਂ ਨੇ 25 ਹਜ਼ਾਰ ਬੰਦਾ ਨੌਜਵਾਨ ਜਾਂ ਬਜ਼ੁਰਗ ਉਹ ਜਿਹੜੇ ਜਿਹੜੇ ਮਾਰੀ ਬੁੱਟੀ ਫੀਪੁਕੀ ਵਾਤਰ ਵਾਲੇ ਸੀਗੇ ਉਹ ਜੇਲਾਂ ਡੱਕੇ ਹੋਏ ਆ ਜਿਹੜੇ ਵੱਡੇ-ਵੱਡੇ ਮਗਰਮਾਚਾ ਜਿਹੜੇ ਵਪਾਰ ਕਰਦੇ ਆ ਉਹ ਪੁਲਿਸ ਦੀ ਮਿਲਣੀ ਭੁਗਤਣਾ ਸਰਕਾਰ ਦੀ ਮਿਲਣੀ ਭੁਗਤਣਾ ਉਹ ਜੇਲਾਂ ਤੋਂ ਬਾਹਰ ਤੁਰੇ ਫਿਰਦੇ ਆ ਮੈਂ ਉਸ ਕਾਨੂੰਨ ਨੂੰ ਬਦਲਣ ਦੀ ਗੱਲ ਕੀਤੀ ਸੀਗੀ ਇਹ ਔਰ ਮੈਂ ਵੀ ਕਿਹਾ ਸੀ ਕਿ ਜਿਸ ਤਰ੍ਹਾਂ ਅਮਰੀਕਾ ਵਿੱਚ ਸਾਡੇ ਭੰਗ ਸਾਡੇ ਫੀਪੁਕੀ ਸਮੱਸਿਆ ਅਮਰੀਕਾ ਚ ਉੱਥੇ ਦੀ ਸਰਕਾਰ ਨੇ ਕਾਨੂੰਨ ਬਦਲ ਕੇ ਅਲਾਓ ਕਰਤਾ ਜਿਹੜਾ ਬੰਦਾ ਭੰਗ ਵਰਦਾ ਹੈਗਾ ਉਹ ਆਪਣੇ ਘਰ ਦੇ ਪਿਛਵਾੜੇ 'ਚ 5 ਤੋਂ ਲੈ ਕੇ 35 ਉੱਟੇ ਭੰਗ ਦੇ ਲਾ ਸਕਦਾ ਸੋ 50ਸ ਕਰ ਕਿਉਂ ਨਹੀਂ ਕਹਿ ਸਕਦੀ ਕਿਹੜਾ ਬੰਦਾ ਫੀਮ ਪੁੱਕੀ ਖਾਂਦਾ ਹੈਗਾ ਆਪਣੇ ਘਰ ਦੇ ਪਿਛਵਾੜੇ 'ਚ ਪੁਸ ਦੀ ਨਿਗਰਾਨੀ ਹੈ ਤੇ ਜਾਂ ਸਰਪੰਚ ਦੀ ਨਿਗਰਾਨੀ ਹੈ 5 ਤੋਂ 35 ਉੱਟੇ ਲਾ ਲਵੇ ਜੇ 6ਵਾਂ ਬੂਟਾ ਲਾ ਲਵੇ ਤਾਂ ਉਹਨੂੰ ਸਜ਼ਾ ਦੇ ਦੇਵਿਸ਼ਕ ਉਹਨੂੰ ਲਾ ਕੇ ਚਾਹੇ ਉਹਦੀ ਭੁਰਜੀ ਬਣਾ ਕੇ ਖਾਵੇ ਚਾਹੇ ਉਹਦੇ ਡੋਡੇ 'ਚ ਕੁੱਟ ਕੇ ਪਚੂਰਾ ਬਣਾ ਕੇ ਪੋਸਟ ਬਣਾਵੇ ਚਾਹੇ ਉਹਦੀ ਡੋਡੇ ਫੀਮ ਫੀਮ ਕੱਢ ਕੇ ਖਾਵੇ ਜੇ ਇਹ ਗੱ 4 ਦਿਨਾਂ ਚ ਮਰ ਜਾਊਗਾ ਮਾੜੇ ਨਸ਼ੇ 4 ਦਿਨਾਂ ਚ ਘਟ ਜਾਣਗੇ ਕਿਉਂਕਿ ਪਿੱਛੇ ਮਾਫੀਆ ਹੈਗਾ ਜੀ ਹਰ ਮਾਫੀਆ ਕਾਂਗਰਸ ਸਰਕਾਰ ਬਣੀ ਸੀਗਾ ਪਿਛਲੀ ਵੇਲੇ ਇਹ ਮਾਫੀਆ ਖਾਲੀ ਸਰਕਾਰ ਬਣੀ ਸੀਗਾ ਮਾਫੀਆ ਅੱਜ ਵੀ ਉਨ੍ਹੀ ਸਰਕਾਰ ਮੈਂ ਜਿੰਨਾ ਪਹਿਲਾਂ ਸੀਗਾ ਹਰ ਅਖਬਾਰ ਦੇ ਕੋਨੇ ਉੱਤੇ ਹਰ ਰੋਜ਼ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ 'ਚ ਦੋ ਚਾਰ ਨੌਜਵਾਨਾਂ ਦੇ ਮਰਨ ਦੀ ਖਬਰ ਲਗਾਤਾਰ ਆ ਰਹੀਆਂ ਔਰ ਪੂਸੀ ਮਿਲਪੁਖ ਵੀ ਸਾਹਮਣੇ ਜਾ ਰ ਨਜ਼ਰ ਆ ਰਹੀ ਹੈ ਜੀ 22 April ਦੀ ਮੀਟਿੰਗ ਲੈ ਕੇ ਕਿਦੋਂ ਜਿਹੜਾ ਸਵਾਲ ਦਿੱਤਾ ਹੈ ਦੇਖੋ ਹਰ ਇੱਕ ਪਾਰਟੀ 'ਚ ਇਹ ਪ੍ਰੋਬਲਮ ਆਦੀ ਹੈ ਹਰ ਇੱਕ ਪਾਰਟੀ ਦੇ ਬੰਦੇ ਕੰਮ ਕਰਦੇ ਉਹਨਾਂ ਹਾਈ ਕਮਾਂਡ ਦੇਖਣਾ ਕਿ ਕਿਸੇ ਮੌਕਾ ਵਿਸ਼ੇਸ਼ ਤੇ ਕਿਹੜਾ ਜਿਹੜਾ ਬੰਦਾ ਹੈਗਾ ਉਸੇ ਹੀ ਨੁਮਾਇੰਦਗੀ ਕਰ ਸਕਦਾ ਹੈਗਾ ਉਹਨਾਂ ਨੇ ਮੈਨੂੰ ਚੁਣਿਆ ਹੈਗਾ ਮੇਰਾ ਨਹੀਂ ਖਿਆਲ ਕਿ ਜਿਸ ਬੰਦੇ ਦਿਲ ਚ ਕਾਂਗਰਸ ਧੜਕਦੀ ਹੈ ਜਿਸ ਬੰਦੇ ਦਿਲ ਜਮਹੂਰੀਅਤ ਧੜਕਦੀ ਹੈ ਜਿਸ ਬੰਦੇ ਦੇਸ਼ ਦਾ ਧਰਮ ਨਿਰਪੱਖ ਚਿਰਤਰ ਧੜਕਦਾ ਜਿਸ ਦੇਸ਼ ਦੇ ਜਿਸ ਬੰਦੇ ਦੇ ਦਿਲ ਵਿੱਚ ਸੰਵਿਧਾਨ ਧੜਕਦਾ ਹੈਗਾ ਉਹ ਕਦੇ ਵੀ ਕਾਂਗਰਸ ਪਾਰਟੀ ਦੇ ਸੂਲ੍ਹਾ ਦੇ ਉਲਟ ਜਾ ਕੇ ਭੁਗਤੂਗਾ ਜਾਂ ਜਬ ਜਬ ਵਿਰੋਧੀ ਪੱਖ ਦਾ ਪੱਖ ਬਜੂਮਾ ਸਰਕਾਰ ਵਿੱਚ ਪੇਸ਼ਤਾ ਚਾਲ ਦਾ ਬੋਲ ਵਾਲਾ ਜਿਉਂਦੇ ਤੋਂ ਕੰਮ ਹੈ ਜਿਵੇਂ ਪਹਿਲੀਆਂ ਸਰਕਾਰਾਂ ਬਾਰੇ ਚਰਚਾ ਸੀਗੀ ਜਿਹੜੇ ਦੇਸ ਦੇ ਜਿ ਮੱਥਲਿਓ ਚੱਲਦੀ ਸਰਕਾਰ ਦੀ ਗੱਲ ਕਰਦੇ ਅੱਜ ਪੂਰੀ ਅਫਸਰशाही हावी ਹੈਗੀ ਹੈ ਅੱਜ ਪੂਰਾ ਹਾਈ ਕਮਾਂਡ ਕਲਚਰ ਹੈਗਾ ਅੱਜ ਪੂਰਾ ਵੀਆਈਪੀ ਕਲਚਰ ਹੈ ਉਹ ਸਾਰੀਆਂ ਗੱਲਾਂ ਜਿਹੜਾ ਕਰਕੇ ਪੰਜਾਬ ਦੇ ਲੋਕਾਂ ਨੂੰ ਪਰਮਾਇਆ ਗਿਆ ਸੀ ਸਾਰੀਆਂ ਝੂਠੀਆਂ ਸਾਬਤ ਹੋਈਆਂ ਪੰਜਾਬ ਨੂੰ ਧੋਖਾ ਦਿੱਤਾ ਗਿਆ ਪੰਜਾਬ ਦੇ ਲੋਕ ਮਾਰ ਖਾ ਗਏ ਹੈਗੇ ਅੱਜ ਨਤੀਜੇ ਭੁਗਤ ਰਹੇ ਹੋ ਤੁਸੀਂ ਕਿ ਤੁਸੀਂ ਲੋਕ ਕਾਮਨ ਮੰਨਦੇ ਹੋ ਜੀ ਤੁਸੀਂ ਸਭ ਨਾਲ ਮੁਕਾਬਲਾ ਹੈਗਾ ਹਰ ਮੈਂ ਆਪਣੇ ਨੁਕਤੇ ਲੈ ਕੇ ਜਾਊਂਗਾ ਆਪਣਾ ਆਪਣਾ ਨਿੱਜੀ ਚਰਿੱਤਰ ਆਪਣਾ ਪਰਿਵਾਰਕ ਚਰਿੱਤਰ ਆਪਣੇ ਕੰਮ ਦਾ ਚਰਿੱਤਰ ਆਪਣਾ ਜਿਹੜਾ ਪਰਿਵਾਰਕ ਪਸ਼ੋਕੜ ਹੈਗਾ ਮੇਰੇ ਕੀਤੇ ਹੋਏ ਕੰਮ ਉਹ ਲੈ ਕੇ ਜਾਊਗਾ ਇਹ ਬੰਦੇ ਆਪਣਾ ਆਪਣਾ ਛਾਸੀ ਚਰਿੱਤਰ ਪਰਿਵਾਰਕ ਚਰਿੱਤਰ ਆਪਣੇ ਕੀਤੇ ਕੰਮ ਲੈ ਕੇ ਜਾਣਗੇ ਲੋਕ ਫੈਸਲਾ ਕਰਨਗੇ ਕਿ ਉਹਨਾਂ ਵਾਤੇ ਸਹੀ ਨੁਮਾਇਦਾ ਕੌਣ ਹੈ तौरते बनी होनी ਤੇ ਉਹਨਾਂ ਨੇ ਹਾਂਜੀ ਹੈਪੀ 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 ਹੋਣੀ ਬਣੀ ਹੋਈ ਸੰਵਿਧਾਨ ਬਚਾਓ ਰੈਲੀ ਸੰਵਿਧਾਨ ਬਚਾਓ ਰੈਲੀ ਜੀ ਕੱਢ ਰਹੇ ਨੇ ਇਹ ਬੜੀ ਟੁਕਮਾ ਸਮਾ ਹੈਗਾ ਆ ਸੱਤਵੇਂ ਸੰਵਿਧਾਨ ਨੂੰ ਖਤਰਾ ਹੈਗਾ ਭਾਜਪਾ ਦੇ ਕਈ ਸਸਦ ਕਹਿ ਚੁੱਕੇ ਐ ਕਿ ਅਸੀਂ ਸੰਵਿਧਾਨ ਬਦਲਣਾ ਹੈਗਾ ਸੰਵਿਧਾਨ ਬਦਲਣਾ ਮਤਲਬ ਹੈ ਮਨੂਵਾਦ ਲਾਗੂ ਕਰਨਾ ਹੈਗਾ ਜਿਹੜਾ ਆਰਐਸਐਸ ਦਾ ਏਜੰਡਾ ਹੈਗਾ ਜਿਹਨਾਂ ਜਿਹੜੀਆਂ ਸਾਡੀ ਪ੍ਰਾਪਤੀਆਂ ਸਤਤਰਾ ਸਗ੍ਰਾਮ ਦੀਆਂ ਸਾਡੇ ਸੰਵਿਧਾਨ ਘਾੜੀਆਂ ਦੀਆਂ ਉਹਨਾਂ ਨੂੰ ਪੁੱਠਾ ਘੇੜਾ ਦੇਣ ਦੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਅੱਜ ਦੇ ਇਸ ਧਰਮ ਵਿੱਚ ਸੰਵਿਧਾਨ ਬਚਾਓ ਯਾਤਰਾ ਨੌਜਵਾਨਾਂ ਨੂੰ ਜਿਹੜੀ ਜਿਹੜੀ ਉਸ ਜੰਗੇ ਜਾਦੀ ਸੰਗਰਾਮ ਜਿਨੀ ਦੇਖਿਆ ਨਹੀਂ ਹੈਗਾ ਚੱਲਿਆ ਨਹੀਂ ਹੈਗਾ ਅੱਜ ਨਵੀਂ ਪੀੜ੍ਹੀ ਨੂੰ ਇਸ ਗੱਲ ਦੀ ਚੇਤਨਾ ਆਣੀ ਬਹੁਤ ਜ਼ਰੂਰੀ ਹੈ ਸਾਡਾ ਸੰਵਿਧਾਨ ਸਾਡੀ ਸੰਵਿਧਾਨੀਆਂ ਗਰੰਟੀਆਂ ਬਰਾਬਰੀ ਦਾ ਅਧਿਕਾਰ ਵੋਟ ਪਾਉਣ ਦਾ ਅਧਿਕਾਰ ਜਿਹੜਾ ਸਾਨੂੰ ਰੈਜ਼ਰਵੇਸ਼ਨ ਦਾ ਅਧਿਕਾਰ ਹੈ ਇਹ ਸੰਵਿਧਾਨ ਨੇ ਦਿੱਤੇ ਹੈਗੇ ਉਹਨਾਂ ਦੇ ਘਵਾੜਾ ਚੱਲਣ ਵਾਲਾ ਹੈਗਾ ਜੇਕਰ ਦੁਬਾਰਾ ਮੋਦੀ ਸੱਤਾ ਚਾਹਦੀ ਹੈਗੀ ਹੈ ਔਰ ਅਲਾਨੀਆ ਤੌਰ ਤੇ ਇਹਨਾਂ ਦੇ ਕਈ ਐਮਪੀ ਕਹਿ ਚੁੱਕੇ ਹੈ ਕਿ ਇਸ ਜਿਹੜੀ ਜੇ ਦੁਬਾਰਾ ਭਾਜਪਾ ਸੱਤਾ ਚਾਹਦੀ ਹੈ ਜਿਵੇਂ ਪਹਿਲਾਂ ਧਾਰਾ 370 ਜਾਂ ਕਾਮਨ ਸਿਵਲ ਕੋਡ ਜਾਂ ਰਾਮ ਮੰਦਿਰ ਦੀ ਗੱਲ ਕਰਦੇ ਸੀਗੇ ਇਸ ਬਾਰੇ ਸੰਵਿਧਾਨ ਬਦਲਣ ਦੀ ਗੱਲ ਕਰਦੇ ਆ ਜਿਹੜਾ ਕਿ ਮੁਲਕ ਵਾਸਤੇ ਬਹੁਤ ਘਾਤਕ ਹੈਗਾ ਗੱਲ ਇਹ ਆ ਵੀ ਬਿਲਕੁਲ ਕੋਈ ਵਿਰੋਧ ਨਹੀਂ ਹੋ ਰਿਹਾ ਪਾਰਦਰ ਸਾਰੀ ਇਕਜੁਟਾ ਜੇ ਕੋਈ 20 ਤਰੀਕ ਦੀ ਤੁਸੀਂ ਗੱਲ ਕੀਤੀ ਆ ਸਰਦਾਰ ਲਾਲ ਸਿੰਘ ਸਾਡੇ ਕਾਂਗਰਸ ਪਾਰਟੀ ਦੇ ਬਹੁਤ ਹੀ ਵੱਡੇ ਸੀਨੀਅਰ ਨੇਤਾ ਨੇ ਉਹਨਾਂ ਨੇ ਹਮੇਸ਼ਾ ਹੀ ਚਾਹੇ ਕੋਈ ਵੀ ਗਰੁੱਪ ਦਾ ਪ੍ਰਧਾਨ ਬਣਿਆ ਕਾਂਗਰਸ ਦਾ ਉਹਦਾ ਝੰਡਾ ਚੱਕ ਕੇ ਹੋ ਉਹਨਾਂ ਨੇ ਹਮੇਸ਼ਾ ਆਵਾਜ਼ ਬੁਲੰਦ ਕੀਤੀ ਹੈ ਕਾਗਰਦੀ ਸਾਡੇ ਪੰਜਾਬ ਦੇ ਪ੍ਰਧਾਨ ਵੀ ਰਹੇ ਨੇ ਉਹ ਬਹੁਤ ਵਾਰ 15 16 ਵਾਰ ਕੈਬਨਟ ਦੇ ਵਿੱਚ ਰਹੇ ਨੇ ਹਰदयाल ਜੀ ਮदन ਲਾਲ ਜੀ ਸਾਡੀ ਬਹੁਤ ਹੀ ਸਿਆਣੇ ਸੁਰਜੇ ਹੋਏ ਨੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ 20 ਤਰੀਕ ਨੂੰ ਮੈਂ ਫੈਸਲਾ ਕਰਾਂਗੇ ਥੋੜੀ ਥੋੜੀ ਸਾਰੇ ਕੱਟੇ ਹੋ ਕੇ ਚੱਲਣਗੇ ਬਿਲਕੁਲ ਚੱਲਣਗੇ ਨਹੀਂ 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 ਕੋਈ ਇਹੀ ਜੀ ਗੱਲ ਨਹੀਂ ਹੈ ਮਾਰੇ ਮੋٹے ਜ਼ਿਲੇ ਸ਼ਿਕਵੇ ਹੁੰਦੇ ਨੇ ਬੈਠ ਕੇ ਉਹ ਦੂਰ ਹੋ ਜਾਂਦੇ ਨੇ ਪਰ ਸਾਡੇ ਰਾਹੁਲ ਗਾਂਧੀ ਜੀ ਨੇ ਖੜਗੇ ਸਾਹਿਬ ਸੋਨੀਆ ਜੀ ਨੇ ਸਾਡੇ ਦਵਿੰਦਰ ਜਾਦੂ ਨੇ ਇਨਚਾਰਜ ਨੇ ਪੰਜਾਬ ਮਾਮਲਿਆਂ ਤੇ ਰਾਜਾ ਬੜਿੰਗ ਜੀ ਪ੍ਰਤਾਪ ਸਿੰਘ ਬਾਜਵਾ ਜੀ ਸਾਰਿਆਂ ਦੀ ਰਾਏ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦਿੱਤੀ ਗਿਆ ਕੋਈ ਇਹੀ ਜੀ ਗੱਲ ਨਹੀਂ ਸਾਰੀ ਕਾਂਗਰਸ ਇੱਕ ਝੋਟਾ ਮੈਂ ਬਤੌਰ ਪ੍ਰਧਾਨ ਹੋਣ ਦੇ ਨਾਤੇ ਇਹ ਜ਼ਿੰਮੇਵਾਰੀਆਂ ਕਹਿੰਨਾ ਸਾਰੀ ਕਾਂਗਰਸ ਪਾਰਟੀ ਜਿਹੜੀ ਇੱਕਜੁੱਟ ਹੋ ਕੇ ਚੱਲੂ ਦੇ ਕਾਰ ਦੀ ਝੋਲੀ 'ਚ ਸੀਟ ਪਾਵਾਂਗੇ ਕਿ ਲੱਗਦਾ ਕਿੰਨੇ ਕੁ ਮਜ਼ਬੂਤ ਤੇ ਜਿਆਦਾ ਦਾਅਵੇ ਮੈਨੂੰ ਗਾਂਦੀ ਜੀ 101% ਅਸੀਂ ਇਹ ਸੀਟ ਨੂੰ ਕਾਂਗਰਸ ਦੀ ਝੋਲੀ ਪਾਵਾਂਗੇ ਉੱਤਕੇ ਕੋਈ ਗੱਲ ਨਹੀਂ ਅਸੀਂ ਸਾਰੇ ਜਿਹੜੇ ਕਾਂਗਰਸ ਤੇ ਵਰਕਰ ਪੂਰੀ ਤਨਦੇਹੀ ਨਾਲ ਮਿਹਨਤ ਕਰ ਰਹੇ ਹਾਂ ਅਸੀਂ ਇਹ ਜਿਹੜਾ ਪ੍ਰੋਗਰਾਮ ਆ ਮੇੜਕਰ ਸਾਹਿਬ ਦੇ ਸੋਚ ਨੂੰ ਸਮਰਪਿਤ ਅਸੀਂ ਅੱਜ ਮਤਲਬ ਅਸੀਂ ਮੋਟਰਸਾਈਕਲ ਹਲੇ ਸੰਵਿਧਾਨ ਬਚਾਓ ਯਾਤਰਾ ਕੱਢੀ ਸੀਗੀ ਜਿਸ ਤਰੀਕੇ ਦੀ ਰਾਹੁਲ ਗਾਂਧੀ ਜੀ ਦੀ ਸੋਚ ਆ ਤੇ ਜਿਸ ਤਰੀਕੇ ਦੀ ਸਾਡੇ ਡਾਕਟਰ ਗਾਂਧੀ ਜੀ ਦੀ ਸੋਚ ਆ ਤੇ ਇਸ ਤੋਂ بڑا ਲੋਕ ਪ੍ਰਭਾਵਿਤ ਨਹੀਂ ਜਿਹੜਾ ਬੀਜੇਪੀ ਦਾ ਇੱਕ ਏਜੰਡਾ ਚੱਲ ਰਿਹਾ ਜਿਹਨੂੰ ਸੰਵਿਧਾਨ ਨੂੰ ਖਤਮ ਕਰਨ ਦਾ ਤੇ ਲੋਕਾਂ ਨੂੰ ਮਾਰਨ ਦਾ ਏਜੰਡਾ ਚੱਲ ਰਿਹਾ ਚਾਹੇ ਉਹ ਕਿਸਾਨ ਹੋਣ ਚਾਹੇ ਹੋ ਦਲਿਤ ਭਾਈਚਾਰਾ ਹੋਵੇ ਚਾਹੇ ਮੁਸਲਿਮ ਭਾਈਚਾਰਾ ਹੋਵੇ ਚਾਹੇ ਵਪਾਰੀ ਹੋਣ ਕੋਈ ਵੀ ਜਿਹੜੇ ਲੋਕ ਨੇ ਅੱਜ ਜਿਹੜੀ ਬੀਜੇਪੀ ਦੀ ਨੀਤੀ ਆ ਉਹਨਾਂ ਲੋਕਾਂ ਨੂੰ ਮਾਰਨ ਦੀ ਨੀਤੀ ਆ ਇਹਨੂੰ ਰੋਕਣਾ ਬਹੁਤ ਜ਼ਰੂਰੀ ਆ ਤੇ ਇੱਕ ਡਾਕਟਰ ਗਾਂਧੀ ਜੀ ਵਰਗੇ ਜਿਹੜੇ ਸਾਡੇ ਉਮੀਦਵਾਰ ਨੇ ਜਿਹੇ ਇਹੋ ਜਿਹੋ ਲੋਕ ਅੱਗੇ ਆਣ ਕੇ ਸਾਡੇ ਯੂਥ ਦੇ ਵਿੱਚ ਵੀ ਉਤਸ਼ਾਹ ਅੱਲਾ ਕੰਮ ਕਰ ਰਿਹਾ ਹੁੰਦਾ ਤੇ ਉਹੀ ਚੀਜ਼ ਨੂੰ ਲੈ ਕੇ ਅੱਜ ਸਾਡੇ ਨੇ ਪਹਿਲ ਕੀਤੀ ਆ ਤੇ ਜਿਹੜੀ ਇਹ ਹਨੇਰੀ ਆ ਅੱਜ ਤੋਂ ਸ਼ੁਰੂ ਹੋ ਜਾਣੀ ਆ ਤੇ ਕਾਂਗਰਸ ਦੇ ਤੁਸੀਂ ਵਿਧਾਨ ਸਭਾ ਹਲਕੇ 90 ਦੇ ਵਿੱਚ ਦੇਖੋਗੇ ਵੱਡੀ ਲੀਡ ਦੇ ਨਾਲ ਅਸੀਂ ਇਹ ਗਾਂਧੀ ਜੀ ਨੂੰ ਜਿਤਾ ਕੇ ਆਪਣਾ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਯੂਥ ਦਾ ਕਿੰਨਾ ਟਾਈਮ ਤੁਹਾਡੇ ਸਾਹਮਣੇ ਅੱਜ ਸਾਰਾ ਯੂਥ ਹੀ ਆ ਕੁਝ ਹਜ਼ਾਰਾਂ ਦੇ ਗਿਲਤੀ ਦੇ ਵਿੱਚ ਯੂਥ ਇਕੱਠਾ ਹੋਇਆ ਤੇ ਹਲੇ ਕਿ ਇਹ ਅਸੀਂ ਸਿਰਫ ਅਸੀਂ ਬਹੁਤ ਜ਼ਿਆਦਾ ਸਨੇਹੇ ਨਹੀਂ ਲਾ पाए ਤੇ ਸਾਡੇ ਪਿੰਡਾਂ ਦੇ ਜਿਹੜੇ ਮੇਨ ਮੇਨ ਇੱਕ ਇੱਕ ਦੋ ਦੋ ਬੰਦੇ ਨੇ ਉਹ ਸਾਰੇ ਪਿੰਡਾਂ ਦੇ ਮੇਨ ਮੇਨ ਬੰਦੇ ਸੱਦੇ ਨੇ ਇਸ ਤੋਂ ਬਾਅਦ ਅਸੀਂ ਇੱਕ ਬਹੁਤ ਵੱਡੀ ਰੈਲੀ ਕਰਨ ਚੱਲੇ ਆ ਤੇ ਉਹ ਵੀ ਤੁਹਾਨੂੰ ਅਸੀਂ ਸੱਦਾ ਲਾਵਾਂਗੇ ਤੇ ਡਾਕਟਰ ਰਾਹੁਲ ਗਾਂਧੀ ਜੀ ਦਾ ਤੇ ਡਾਕਟਰ ਗਾਂਧੀ ਦਾ ਕਰੇਜ਼ ਇੰਨਾ ਕਿ ਲੋਕ ਆਪ ਆਪ ਮਹਾਰਾਸ਼ਟਰ ਨਾਲ ਸੰਪਰਕ ਕਰ ਰਹੇ ਨੇ ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਦਾ ਹੀ ਸਮਾਂ ਤੇ ਰਾਹੁਲ ਗਾਂਧੀ ਦਾ ਸਮਾਂ ਡਾਕਟਰ ਗਾਂਧੀ ਦਾ ਸਮਾਂ ਤੇ ਯੂਥ ਹਮੇਸ਼ਾ ਸੱਚ ਦੇ ਨਾਲ ਖੜਾ ਤੇ ਇਹ ਯੂਥ ਹਮੇਸ਼ਾ ਚਾਹੁੰਦਾ ਵੀ ਇਹ ਬਹੁਤ ਲੋਡ ਬੰਦਾ ਤੇ ਅੱਜ ਜੇ ਰਾਹੁਲ ਗਾਂਧੀ ਜੀ ਆਪਣਾ ਗਾਂਧੀ ਡਾਕਟਰ ਗਾਂਧੀ ਜੀ ਵਰਗੇ ਸਦਸੇ ਪਾਰਲੀਮੈਂਟ ਚ ਪਹੁੰਚਣਗੇ ਤਾਂ ਹੀ ਇਹ ਗੱਲ ਆ ਸੰਭਵ ਹੋ ਜੇਗਾ ਤਾਂ